ਮਨੁੱਖ ਰਜਾ ਦੇ ਮਾਲਕ ਪ੍ਰਭੂ ਦੇ ਹੁਕਮ ਵਿੱਚ ਤੁਰਦਾ ਹੈ। ਹੁਕਮ ਵਿੱਚ ਤੁਰਨਾ ਤੇ ਬੜਾ ਔਖਾ ਹੈ। ਤੇ ਕਿਸੇ ਨੇ ਬੜਾ ਸੋਹਣਾ ਲਿਖਿਆ, ਉਹ ਕਹਿੰਦਾ, ਪਾਰ ਬ੍ਰਹਮ ਕੇ ਹੁਕਮ ਕੋ ਮਾਨ ਲੇਤ ਹੈ ਦੋਏ, ਗਿਆਨੀ ਮਾਨੈ ਹੱਸ ਕੇ, ਅਗਿਆਨੀ ਮਾਨੈ ਰੋਏ। ਜਿਹੜਾ ਸੂਝਵਾਨ ਬੰਦਾ ਹੈ, ਜਿਹਨੂੰ ਸਮਝ ਪੈ ਗਈ ਹੈ, ਉਹ ਹੱਸ ਕੇ ਸੱਤ ਕਹਿ ਕੇ ਪਰਮਾਤਮਾ ਦੇ ਹੁਕਮ ਨੂੰ ਮੰਨ ਲੈਂਦਾ ਹੈ। ਤੇ ਜਿਹੜਾ ਅਗਿਆਨੀ ਹੈ, ਬੇਸਮਝ ਹੈ, ਉਹ ਰੋਕ ਲਾ ਕੇ ਲਾਂਭੇ ਦੇ ਕੇ ਮੰਨਦਾ ਹੈ, ਪਰ ਮੰਨਣਾ ਤੇ ਉਹਨੂੰ ਵੀ ਪੈਂਦਾ ਹੈ। ਕਿਉਂਕਿ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਏ। ਸਾਰਾ ਸੰਸਾਰ ਪਰਮਾਤਮਾ ਦੇ ਹੁਕਮ ਵਿੱਚ ਚੱਲਦਾ ਹੈ। ਜਿਹੜੇ ਆਪਾਂ ਬਚਨ ਪੜ੍ਹਦੇ ਨਾ, ਭੈ ਵਿੱਚ ਚੱਲੇ ਲੱਖ ਦਰਿਆਓ, ਭੈ ਵਿੱਚ ਪਵਨ ਵਹੇ ਸਦਵਾਓ। ਇਹ ਭੈ ਵਿੱਚ ਚੱਲਣ ਤੋਂ ਭਾਵ ਹੁਕਮ ਵਿੱਚ ਚੱਲਣ ਤੋਂ ਹੀ ਹੈ। ਉਹਦੇ ਹੁਕਮ ਵਿੱਚ ਚੱਲਦੇ ਨੇ ਪਾਣੀ, ਹਵਾ, ਅੱਗ, ਇਹ ਵੀ ਉਹਦੇ ਹੁਕਮ ਵਿੱਚ ਚੱਲ ਰਹੇ ਨੇ। ਸਾਰੇ ਜੀਵ ਉਹਦੇ ਹੁਕਮ ਵਿੱਚ ਚੱਲ ਰਹੇ ਨੇ। ਤੇ ਹੁਕਮ ਤੋਂ ਬਾਹਰ ਕੁਝ ਨਹੀਂ ਹੈ, ਉਹਦੀ ਰਜ਼ਾ ਤੋਂ ਬਾਹਰ ਕੁਝ ਨਹੀਂ ਹੈ। ਸਾਹਿਬ ਜੀ ਕਹਿੰਦੇ ਕਿ ਹਰ ਕੋਈ ਬੰਦਾ ਜਿਹੜਾ ਹੈ ਉਹ ਰੱਬ ਦੀ ਰਜ਼ਾ ਵਿੱਚ ਤੁਰਦਾ ਹੈ, ਪ੍ਰਭੂ ਦੇ ਹੁਕਮ ਵਿੱਚ ਤੁਰਦਾ ਹੈ। ਪਰ ਜਿਹੜਾ ਗਿਆਨੀ ਹੈ ਉਹ ਸੱਤ ਕਹਿ ਕੇ ਤੁਰਦਾ ਹੈ, ਉਹ ਆਪਣੇ ਮਨ ਨੂੰ ਮਨਾ ਲੈਂਦਾ ਹੈ ਤੇ ਉਹਦਾ ਤੁਰਨਾ ਹੀ ਅਸਲ ਵਿੱਚ ਹੁਕਮ ਵਿੱਚ ਤੁਰਨਾ ਮੰਨਿਆ ਜਾਂਦਾ ਹੈ, ਜਿਹੜਾ ਮਨ ਕਰਕੇ ਤੁਰਦਾ ਹੈ। ਜਿਹੜਾ ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਬੱਧੇ ਚੱਟੀ ਵਾਲੀ ਗੱਲ ਇੱਥੇ ਪ੍ਰਵਾਨ ਨਹੀਂ ਹੈ, ਇੱਥੇ ਤੇ ਮਨ ਕਰਕੇ ਤਨ ਕਰਕੇ ਪ੍ਰਵਾਨ ਹੈ। ਜਿਹੜਾ ਤੁਰਦਾ ਹੁਕਮ ਵਿੱਚ, ਉਹਨੂੰ ਜੀਵਨ ਸਫ਼ਰ ਵਿੱਚ ਮਾਇਆ ਦੇ ਮੋਹ ਆਦਿਕ ਦੀ ਕੋਈ ਰੋਕ ਨਹੀਂ ਪੈਂਦੀ। ਮੰਨੈ ਮਾਰਗ ਠਾਕ ਨ ਪਾਏ, ਮੰਨੈ ਪਤ ਸਿਉ ਪ੍ਰਗਟ ਜਾਏ।